ਹਾਂਜੀ, ਜਿਸ ਤਰ੍ਹਾਂ ਮੈਂ ਗੱਲਬਾਤ ਕਰਦੀ ਸੀਗੀ, ਜੇ ਤਾਂ ਮੈਂ 9 to 5 job ਕਰਦੀ ਹੁੰਦੀ, ਫਿਰ ਤਾਂ ਮੈਨੂੰ ਜਿੱਦਾਂ ਕਹਿ ਲਓ ਕਿ 9 to 5 job ਆ ਤਾਂ ਕਰਨੀ ਹੀ ਪੈਂਦੀ ਆ। ਉਹਦੇ ਵਿੱਚ ਇੱਕ ਦਿਨ ਦੀ ਛੁੱਟੀ ਦੇ ਸਕਦੇ ਸੀ, ਉਹ 2 ਦਿਨ ਦੀ ਦੇ ਸਕਦੀ। ਔਰ ਇਹ ਪਲੇਟਫਾਰਮ ਇੰਨਾ ਵਧੀਆ, ਦੇਖੋ ਮੇਰੀਆਂ ਡੇਲੀ ਦੀਆਂ ਥੈਰੇਪੀਆਂ ਹੁੰਦੀਆਂ ਆ ਔਰ ਇਸ ਟਾਈਮ ਦੇ ਵਿੱਚ ਮੈਂ ਕੰਮ ਵੀ ਕਰ ਰਹੀ ਹਾਂ ਆਪਣਾ, ਠੀਕ ਹੈ, ਨਾਲ ਨਾਲ ਆਪਣੀ ਡੇਲੀ ਰੂਟੀਨ ਦੀ, ਆਪਣੀ ਹੈਲਥ ਨੂੰ ਵੀ ਕੋਈ ਕੰਪਰੋਮਾਈਜ਼ ਨਹੀਂ ਕਰ ਰਹੀ। ਅਗਰ ਤੁਸੀਂ ਵੀ ਚਾਹੁੰਦੇ ਆ ਕਿ ਤੁਹਾਨੂੰ ਹੈਲਥ ਇਸ਼ੂਸ ਹੈਗੇ ਆ, ਬਾਹਰ ਜਾ ਕੇ ਕੰਮ ਨਹੀਂ ਕਰਨਾ ਚਾਹੁੰਦੇ, ਕੁਝ ਇਹੋ ਜਿਹਾ ਘਰ ਤੋਂ ਹੀ ਲੱਭ ਰਹੇ ਹੋ, ਤਾਂ ਤੁਹਾਡੇ ਲਈ ਬਹੁਤ ਵਧੀਆ ਓਪਰਚੁਨਿਟੀ ਹੈ। ਇਸ ਓਪਰਚੁਨਿਟੀ ਨੂੰ ਆਪਣੇ ਹੱਥੋਂ ਨਾ ਜਾਣ ਦਿਓ। ਇੱਕ ਕੋਸ਼ਿਸ਼ ਆ ਤੁਹਾਡੀ, ਉਹ ਕਰੋ ਜ਼ਰੂਰ ਤੇ ਅੱਗੇ ਆ ਕੇ ਜ਼ਰੂਰ ਪੁੱਛੋ ਕਿ what is this online business, Ki business ਹੈ ਕੀ ਆ। ਇਹਦੇ ਵਿੱਚ ਇੱਕ ਤੁਹਾਨੂੰ ਅਜਿਹੀਆਂ ਡਿਜੀਟਲ ਸਕਿੱਲਸ ਪ੍ਰੋਵਾਈਡ ਕੀਤੀਆਂ ਜਾਂਦੀਆਂ ਜਿਨ੍ਹਾਂ ਨੂੰ ਤੁਸੀਂ ਐਜ਼ ਏ ਬਿਜ਼ਨਸ ਤਾਂ ਚਲੋ ਜਿਹੜਾ ਕਰੋਗੇ ਕਰੋਗੇ, ਨਾਲ ਤੁਸੀਂ ਸਾਈਡ ਹਸਲ ਇਸ ਦੇ ਨਾਲ ਹੋਰ ਸੋਸ਼ਲ ਮੀਡੀਆ ਤੋਂ ਵੀ ਇਨਕਮ ਜਨਰੇਟ ਕਰ ਸਕਦੇ ਹੋ, ਠੀਕ ਹੈ ਜੀ। ਔਰ ਦੇਖੋ, ਮੈਨੂੰ ਜਿੰਨੀ